ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਬਾਈ ਆਹ ਨੌ ਨਿਊ ਹੋਲੈਂਡ ਆਇਆ ਆਪਣੇ ਕੋਲੇ ਤਿਆਰ ਹੋਣ ਵਾਸਤੇ, ਦੇਖ ਸਕਦੇ ਹੋ ਤੁਸੀਂ। ਤੇ ਇਹ ਦੇਖ ਕੇ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਕਿੱਦਾਂ ਦਾ ਟਰੈਕਟਰ ਆ ਇਹ, ਵੀ ਹੁਣ ਤੋਂ ਬਾਅਦ ਕਿੱਦਾਂ ਬਣੂਗਾ ਇਹ। ਠੀਕ ਹੈ ਜੀ, ਰਿਮ ਕਰਨੇ ਨੇ ਇਹਦੇ। ਤੇ ਆਹ ਯਾਨੀ ਕਿ ਸਾਰਾ ਪੂਰਾ ਫੁੱਲ ਪੇਂਟ ਕਰਨਾ ਵੀਰੇ, ਓਕੇ ਇਹਦੇ ਹੈ ਨਹੀਂ। ਤੇ ਆਹ ਡੈਂਟ ਹੈ, ਦੇਖ ਸਕਦੇ ਹੋ ਤੁਸੀਂ ਵੀਰੇ। ਟਰੈਕਟਰ ਹੋਰ ਵੀ ਤਿਆਰ ਹੋ ਰਹੇ ਨੇ। ਗੱਬਰ, ਕੀ ਕਰ ਰਿਹਾ ਓਏ?
ਮੈਂ ਬਾਈ ਦੁੱਧ ਲਿਆ ਰਿਹਾ।
ਚਾਹ ਬਣਾਏਗਾ?
ਚਾਹ।
ਲੈ, ਇਹ ਤਾਂ ਚੱਲਿਆ ਦੁੱਧ ਲੈਣ ਹੁਣ।
ਸਰੀਰ ਦੀ ਤੋੜ ਲੱਗੀ ਪਈ ਆ।
ਅੱਛਾ, ਤੇ ਤੂੰ ਓਏ ਕਿੱਧਰ ਚੱਲਿਆ?
ਚਾਬੀਆਂ ਲੈਣ ਬਾਈ।
ਕਾਹਦੀਆਂ ਚਾਬੀਆਂ?
ਉਹ ਤੂੰ
ਕਿਹੜਾ ਕਿਹੜਾ ਟਰੈਕਟਰ ਕਰੀ ਜਾਣਾ ਹੈ?
ਜੌਂਡੀਅਰ। ਜੌਂਡੀਅਰ।
ਇੱਧਰ ਮੂੰਹ ਕਰਕੇ ਗੱਲ ਤਾਂ ਕਰ ਲਾ, ਭੱਜਿਆ ਜਾਣਾ। ਹਾਂ।
ਜੌਂਡੀਅਰ ਸਾਹਿਬ।
ਅੱਛਾ, ਜੌਂਡੀਅਰ ਜਿਹੜਾ ਉਹ ਪਰਾਂ ਖੜਾ।
ਹਾਂਜੀ ਹਾਂਜੀ।
ਠੀਕ ਹੈ, ਜੌਂਡੀਅਰ ਕਹਿੰਦਾ ਮੈਂ ਤਿਆਰ ਕਰ ਰਿਹਾ ਇਹ। ਹਾਂ ਵੀ, ਕੀ ਕਰੀ ਜਾਣਾ?
ਮੈਂ ਬੰਦਾ ਦੀ ਰਵਿੰਗ ਕੱਢੀ ਜਾਂਦਾ।
ਇਹ ਰਬਿੰਗ ਕੱਢ ਰਿਹਾ ਬੰਦਾ ਜੀ ਆਪਣਾ। ਨਿਊ ਹੋਲੈਂਡ ਦੀ ਆ। ਅੱਛਾ, ਆ ਨਿਊ ਹੋਲੈਂਡ ਹੈ ਜੀ, ਇਹ ਤਿਆਰ ਕਰ ਰਹੇ ਆ ਆਪਾਂ ਪੂਰਾ ਵਧੀਆ ਟੂ ਕੇ ਪੇਂਟ। ਤੇ ਇੱਧਰ ਬਈ ਆਪਣੇ ਲੱਗੇ ਹੋਏ ਨੇ। ਹਾਂਜੀ।
ਹਾਂ ਬਾਈ।
ਕੀ ਚੱਲ ਰਿਹਾ?
ਪੱਟੀ ਭਰ ਰਿਹਾ ਬਾਈ ਟੂਕੇ ਦੀ।
ਟੂਕੇ ਦੀ ਪੱਟੀ ਭਰ ਰਿਹਾ ਜੀ। ਤੇ ਯਾਨੀ ਕਿ ਬਈ ਆਪਣੇ ਸਾਰੇ ਬੰਦੇ ਕੰਮ ਤੇ ਲੱਗੇ ਹੋਏ ਨੇ ਆਪਦੇ ਆਪ। ਕੋਈ ਦੁੱਧ ਲੈਣ ਗਿਆ, ਕੋਈ ਪੱਟੀ ਭਰ ਰਿਹਾ, ਇੱਧਰ ਰਬਿੰਗ ਕੱਢੀ ਜਾਂਦਾ ਬੰਦਾ। ਠੀਕ ਹੈ ਜੀ, ਉਧਰ ਇੱਕ ਬੰਦਾ ਆਪਣਾ ਜੌਂਡੀਅਰ ਤਿਆਰ ਕਰੀ ਜਾਂਦਾ। ਉਨਾਹਠ ਗਿਆਰਾਂ ਤਿਆਰ ਕੀਤਾ ਜੀ ਆਪਾਂ ਨੇ, ਦੇਖ ਸਕਦੇ ਹੋ, ਬਹੁਤ ਹੀ ਵਧੀਆ ਟੂ ਕੇ ਪੇਂਟ ਤਿਆਰ ਹੋਇਆ ਕੀਤਾ ਗਾ ਜੀ। ਤੇ ਇਹਦੀਆਂ ਹੁਣ ਕੱਲ੍ਹ ਨੂੰ ਲਾਈਟਾਂ ਦਾ ਕੰਮ, ਯਾਨੀ ਕਿ ਇਲੈਕਟ੍ਰੀਸ਼ਨ ਦਾ ਕੰਮ ਹੋਊਗਾ। ਉਸ ਤੋਂ ਬਾਅਦ ਦੇਖਦੇ ਹਾਂ ਆਪਾਂ ਲੁੱਕ ਕਿੱਦਾਂ ਦੀ ਦਿੰਦਾ ਇਹ ਆਪਾਂ ਨੂੰ, ਕਿੱਦਾਂ ਦੀ ਇਹਦੀ ਲੁੱਕ ਬਣਦੀ ਹੈ। ਤੇ ਆਹ ਉਨਾਹਠ ਗਿਆਰਾਂ, ਇਹ ਯਾਨੀ ਕਿ ਪੰਤਾਲੀ ਗਿਆਰਾਂ ਤੋਂ ਵੀਰੇ ਐਂਡੋ ਫਾਰਮ ਦਾ ਇੱਧਰ ਮਗਰਲਾ ਹਿੱਸਾ, ਟੈਂਕੀ ਪੰਤਾਲੀ ਗਿਆਰਾਂ ਦੀ ਆ, ਮੂਹਰਲਾ ਸੋਨਾਲੀਕਾ ਦਾ ਇੰਜਨ ਇਹਦਾ, ਦੇਖ ਸਕਦੇ ਹੋ। ਤੇ ਆਹ ਜੌਂਡੀਅਰ ਤਿਆਰ ਕਰੀ ਜਾਂਦਾ ਇਹ ਮੁੰਡਾ, ਦੇਖਦਾ ਕੀ ਕਰੀ ਜਾਂਦਾ ਵੀ। ਤੇ ਇਹਦੇ ਨਾਟ ਨੋਟ ਜੇ ਕਸੀ ਜਾਂਦੇ ਨੇ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਹਾਂਜੀ, ਆਪਣਾ ਟਰੈਕਟਰ ਆਈ ਬਾਈ ਹਨਾ ਜੀ ਇਹ?
ਹਾਂਜੀ ਬਾਈ, ਆਪਣਾ।
ਕਦੋਂ ਕਢਾਇਆ ਸੀ ਬਾਈ?
ਇਹ ਬਾਈ ਚੌਦਾਂ ਮਾਡਲ ਹੈ।
ਅੱਛਾ, ਚੌਦਾਂ ਚੌਦਾਂ ਚ ਹੀ ਕਢਾਇਆ ਸੀਗਾ।
ਹਾਂ, ਦੋ ਹਜ਼ਾਰ ਚੌਦਾਂ ਮਾਡਲ ਹੈ ਬਾਈ।
ਠੀਕ ਹੈ।
ਨਵੀਂ ਕਢਾਇਆ ਸੀਗਾ।
ਓਕੇ ਓਕੇ, ਕੀ ਗੱਲਬਾਤ ਹੋ ਗਈ ਸੀ ਬਾਈ ਹੁਣ?
ਇਹਦੇ ਬਾਈ ਮਰਗਾਟ ਖਰਾਬ ਹੋ ਗਏ ਸੀਗੇ, ਪਾਪੜੀ ਉੱਠਣ ਲੱਗ ਗਈ ਸੀਗੀ।
ਅੱਛਾ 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 ਜੀ।
ਹਾਂ, ਇੱਕ ਵਾਰ ਆ ਪੈਰ ਦਾਣਾ।
ਠੀਕ ਹੈ ਠੀਕ ਹੈ
ਹਾਂ, ਉਹ ਤਿਆਰ ਕਰਵਾਇਆ ਸੀਗਾ।
ਠੀਕ ਹੈ, ਵਧੀਆ ਲੱਗਿਆ ਵੀਰੇ ਕੰਮ?
ਹਾਂ ਬਾਈ, ਪੂਰਾ ਵਧੀਆ ਕੰਮ ਆ। ਬਹੁਤ ਵਧੀਆ ਕੰਮ ਆ।
ਬਾਈ ਕਹਿੰਦੇ ਕੰਮ ਵਧੀਆ ਲੱਗਿਆ। ਤੇ ਹੁਣ ਆਪਣਾ ਮੁੰਡਾ ਕਿੱਧਰ ਗਿਆ ਜੀ ਆਪਣਾ ਉਹ ਜਿਹੜਾ ਕੱਸਦਾ ਸੀਗਾ?
ਉਹ ਚਾਬੀਆਂ ਲੈਣ ਗਿਆ ਵੀਰੇ ਉਹ ਟੂਲ ਕਰ।
ਅੱਛਾ ਅੱਛਾ, ਠੀਕ ਹੈ ਠੀਕ ਹੈ। ਚਲੋ ਜੀ, ਉਹ ਚਾਬੀਆਂ ਲੈਣ ਗਿਆ ਕਹਿੰਦਾ ਮੁੰਡਾ। ਆਹ ਨਾਟ ਗਿਆਰਾਂ ਦੇ ਮਰਗਾੜ ਪਏ ਨੇ ਜੀ।
ਤੇ ਤੁਸੀਂ ਦੇਖ ਸਕਦੇ ਹੋ ਵੀਰੇ, ਟਰੈਕਟਰ ਆਪਣੇ ਕੋਲ ਕਈ ਖੜੇ ਨੇ ਇੱਥੇ, ਜਿਹੜੇ ਤਿਆਰ ਹੋਣ ਵਾਸਤੇ ਆਏ ਨੇ, ਤਿਆਰ ਹੋਈ ਜਾਂਦੇ ਨੇ। ਠੀਕ ਹੈ ਜੀ, ਦੇਖ ਸਕਦੇ ਹੋ ਆਪਣਾ ਗੈਰਜ ਆ ਮਾਨਸਾ ਪੇਂਟਰ, ਪਿੰਡ Sanghera, ਜ਼ਿਲ੍ਹਾ ਬਰਨਾਲਾ। ਨੰਬਰ ਹੈਗਾ ਜੀ ਅਠਾਨਵੇਂ ਸੱਤ ਸੌ ਚੌਵੀ ਉਣਾਨਵੇਂ ਦੋ ਛਪੰਜਾ। ਦੇਖ ਸਕਦੇ ਹੋ ਤੁਸੀਂ। ਹੁਣ ਉਹ ਮੁੰਡੇ ਨੇ ਦੁਬਾਰੇ ਫੇਰ ਪੁੱਛਦੇ ਆ ਵੀ ਉਹਨੂੰ ਚਾਬੀਆਂ ਮਿਲੀਆਂ ਕਿ ਨਹੀਂ ਮਿਲੀਆਂ। ਟੂਲ ਸਾਡਾ ਕਈ ਵਾਰੀ ਟਰੈਕਟਰ ਬਾਹਲੇ ਹੁੰਦੇ ਜੀ, ਕੋਈ ਕਿੱਥੇ ਰੱਖ ਜਾਂਦਾ ਟੂਲ, ਕੋਈ ਕਿੱਧਰ ਰੱਖ ਜਾਂਦਾ ਨਾ, ਇੱਦਾਂ ਹੋ ਜਾਂਦਾ। ਆਹ ਮਰਗਾੜ ਪਏ ਨੇ ਜੀ, ਦੇਖ ਸਕਦੇ ਹੋ ਤੁਸੀਂ। ਤੇ ਆਹ ਉਣਾਹਠ ਗਿਆਰਾਂ ਵੀ ਤਿਆਰ ਹੋ ਰਿਹਾ ਜੀ ਇੱਧਰ। ਠੀਕ ਹੈ ਜੀ। ਹਾਂ ਵੀ ਮੁੰਡੇ, ਕੀ ਬਣਿਆ? ਚਾਬੀ ਲੱਭੀ ਨਹੀਂ?
ਮਿਲ ਗਈ ਬਾਈ ਜੀ।
ਹੈਂ?
ਮਿਲ ਗਈ ਜੀ।
ਮਿਲ ਗਈ? ਉਹ ਉਡੀਕੀ ਜਾਂਦੇ ਨੇ ਤੈਨੂੰ।
ਬਾਈ ਜਾਨਾ।
ਉਸਤਾਦ ਕਹਿੰਦਾ ਜਾਂਦਾ ਜੀ, ਕਹਿੰਦਾ ਹੁਣ। ਆਹ ਫੋਰਡ ਆ ਬਈ, ਇਹ ਵੀ ਤਿਆਰ ਕਰ ਰਹੇ ਆ ਆਪਾਂ। ਛੱਤੀ ਦਸ, ਛੱਤੀ ਦਸ ਦੀ ਲੁੱਕ ਆ ਜੀ ਵੀਰੇ, ਦੇਖ ਸਕਦੇ ਹੋ। ਤੇ ਵੀਰੇ ਬਹੁਤ ਵਧੀਆ ਕੰਮ ਹੁੰਦਾ ਇੱਥੇ ਆਪਣੇ ਕੋਲੇ, ਪੂਰਾ ਵਧੀਆ। ਟੂ ਕੇ ਪੇਂਟ, ਪਿੰਡ Sanghera, ਜ਼ਿਲ੍ਹਾ ਬਰਨਾਲਾ, ਮਾਨਸਾ ਪੇਂਟਰ ਨਾਂ ਹੀ ਆਪਣਾ, ਦੇਖ ਸਕਦੇ ਹੋ। ਆਹ ਦੁਬਾਰੇ ਜਵਾਕ ਇਹਨੂੰ ਪੁੱਛਦੇ ਆ ਕੀ ਕਹਿੰਦਾ ਇਹ। ਹਾਂ ਵੀ ਬਾਲਾ ਕੱਢੂ ਲੱਗਦਾ ਅੱਜ ਇਹ ਟਾਇਰ ਦਾ। ਕੱਢ ਦੇਂਗਾ ਬਾਲਾ ਓਏ? ਕਹਿੰਦਾ ਕੱਢ ਦੂੰ, ਰਹਿਣ ਦੇ। ਮੈਂ ਕਹਿੰਦਾ ਉਹ ਟਿਕ ਜਾ, ਚੱਲ। ਕਹਿੰਦਾ ਮੈਂ ਤਾਂ ਕੱਢ ਕੇ ਹਟੂੰ ਬਾਲਾ, ਦੇਖੀ ਜਾਂਦੀ ਹੈ ਫਿਰ। ਲੈ ਹਾਲਾਤ ਆ ਵੀ ਮੁੰਡੇ ਨੇ ਟਾਇਰ ਲੈ ਚੱਕ। ਇਹ ਆ ਜੀ ਕਮਾਲ ਦਾ ਬੰਦਾ ਆਪਣਾ। ਬਾਲਾ ਵੀ ਕੱਢੇਗਾ ਓਏ? ਓਏ ਕੱਢੇਗਾ ਬਾਲਾ? ਕੱਢਤਾ। ਅੱਛਾ, ਆਹ ਬਾਲਾ ਹੁੰਦਾ ਮਾਂ ਕੇ ਉੱਤੇ ਨੂੰ ਚੱਕੇਗਾ। ਸਤਿ ਸ਼੍ਰੀ ਅਕਾਲ ਜੀ। ਬਾਈ ਜੀ ਆਏ ਨੇ। ਹੈਂ ਜੀ, ਟਾਇਰ ਕਿਹੜੇ ਚਾਹੀਦੇ ਆਪਾਂ ਨੂੰ? ਕਿੰਨੇ ਕੁ ਪੈਸੇ?
ਜਿਹੇ ਜਿਹੇ ਹੋਣਗੇ ਲਾ ਲਾਂਗੇ ਅੱਧੇ ਕੁ।
ਅੱਛਾ, ਕੋਈ ਨਹੀਂ, ਉਹ ਦੇਖ ਲੈਂਦੇ ਵੀਰੇ ਜੀ। ਤੇ ਇੱਧਰ ਆਪਣਾ ਉਹ ਬਾਈ ਜੀ ਆ ਗਏ ਆਪਣੇ ਨੇਕ ਜੀ, ਤੇ ਦੇਖ ਸਕਦੇ ਹੋ। ਠੀਕ ਹੈ ਬਈ, ਜੇ ਕਿਸੇ ਨੇ ਤਿਆਰ ਕਰਾਉਣਾ ਵੀਰੇ, ਮਾਨਸਾ ਪਿੰਡ, ਪਿੰਡ Sanghera, ਜ਼ਿਲ੍ਹਾ ਬਰਨਾਲਾ ਆਪਣੀ ਲੋਕੇਸ਼ਨ ਹੈ ਜੀ। ਪਿੰਡ Sanghera, ਜ਼ਿਲ੍ਹਾ ਬਰਨਾਲਾ ਬਾਈ। ਧੰਨਵਾਦ ਜੀ।